ਪੰਜਾਬੀਓ, ਕੀ ਹਾਲ ਚਾਲ ਹੈ? ਮੈਂ ਖੜਾ ਹਾਂ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ ਐਨ ਐਚ ਸੱਤ ਤੇ। ਇਧਰਲੇ ਪਾਸੇ ਮੇਰੇ ਬਠਿੰਡਾ ਆ ਗਿਆ, ਇਧਰਲੇ ਪਾਸੇ ਆ ਗਿਆ ਬਰਨਾਲਾ ਚੰਡੀਗੜ੍ਹ। ਇਸ ਐਨ ਐਚ ਸੱਤ ਤੇ ਸਥਿਤ ਸਮੂਹ ਪਿੰਡ ਢਿੱਲਵਾਂ ਨਗਰ ਦੇ ਸਹਿਯੋਗ ਨਾਲ ਲਸ਼ਕਰੀ ਪੱਤੀ ਦੇ ਨਗਰਾਂ ਵੱਲੋਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਚਾਹ ਤੇ ਬ੍ਰੈਡਾਂ ਦਾ ਲੰਗਰ ਲਾਇਆ ਗਿਆ ਹੈ। ਬੜੀ ਹੀ ਨਿਮਰਤਾ ਦੇ ਨਾਲ ਨੌਜਵਾਨ ਰਾਹ ਜਾਂਦੀਆਂ ਆਉਂਦੀਆਂ ਗੱਡੀਆਂ ਨੂੰ ਰੋਕ ਕੇ ਚਾਹ ਦਾ ਅਤੇ ਪਕੌੜਿਆਂ ਦਾ
ਆਜੋ ਭਾਈ, ਗਰਮ ਗਰਮ ਚਾਹ ਹੈ, ਗਰਮ ਗਰਮ ਬ੍ਰੈਡ ਹੈ,
ਪ੍ਰਬੰਧ ਕਰ ਰਹੇ ਨੇ। ਆ ਤੁਸੀਂ ਦੇਖ ਹੀ ਰਹੇ ਹੋ, ਨੌਜਵਾਨ ਹੱਥ ਜੋੜ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਨੂੰ ਜਾਣ ਵਾਲੀ ਸੰਗਤ ਲਈ ਚਾਹ ਅਤੇ ਬ੍ਰੈਡ ਦਾ, ਪਕੌੜਿਆਂ ਦਾ ਲੰਗਰ ਪਿੰਡ ਢਿੱਲਵਾਂ ਦੀ ਲਸ਼ਕਰ ਲਸ਼ਕਰੀ ਪੱਤੀ ਵੱਲੋਂ ਸਮੂਹ ਨਗਰ ਦੇ ਸਹਿਯੋਗ ਨਾਲ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ ਐਨ ਐਚ ਸੱਤ ਤੇ ਕੀਤਾ ਗਿਆ।
ਆਜੋ ਆਜੋ ਭਾਈ ਆਜੋ।
ਆ ਤੁਹਾਨੂੰ ਦਿਖਾ ਰਹੇ ਹਾਂ,
ਇਹ ਢਿੱਲਵਾਂ ਦੀ ਟੀਮ ਜਿਹੜੀ ਵਾਲੀਬਾਲ ਦੀ ਟੀਮ ਹੈ ਬੱਚਿਆਂ ਦੀ, ਉਹਨਾਂ ਵੱਲੋਂ ਲੰਗਰ ਲਾਇਆ ਗਿਆ ਭਾਈ।
ਸਿੱਖ ਕੌਮ ਦੇ ਝੰਡੇ ਝੂਲ ਰਹੇ ਨੇ।
ਉਹ ਸੰਗਤਾਂ ਦੇ ਸਾਰੇ ਦਾ ਸਹਿਯੋਗ ਹੀ ਹੈ।
ਟਰੈਕਟਰਾਂ ਤੇ ਜਾਣ ਵਾਲੀ ਸੰਗਤ ਲਈ ਵੀ ਥਾਂ ਥਾਂ ਤੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ। ਤੁਹਾਡੀ ਅਸੀਂ ਗੱਲ ਵੀ ਕਰਵਾਵਾਂਗੇ ਪ੍ਰਬੰਧਕਾਂ ਨਾਲ। ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਨੌਜਵਾਨਾਂ ਵੱਲੋਂ, ਹੱਥਾਂ ਵਿੱਚ ਕੇਸਰੀ ਝੰਡੇ ਲੈ ਕੇ ਸੰਗਤ ਨੂੰ ਪੂਰੇ ਹੀ ਪਿਆਰ ਸਤਿਕਾਰ ਦੇ ਨਾਲ ਰੋਕ ਕੇ ਲੰਗਰ ਦੇ ਵਿੱਚ ਪ੍ਰਸ਼ਾਦੇ, ਪਕੌੜੇ, ਬ੍ਰੈਡ, ਚਾਹ ਦਾ ਲੰਗਰ ਕੀਤਾ ਗਿਆ।
ਆਹ ਬੰਦਾ ਰਹਿ ਗਿਆ ਯਾਰ ਸਾਡਾ ਸਪੈਸ਼ਲ। ਆਜੋ, ਗਰਮ ਗਰਮ ਚਾਹ ਹੈ, ਗਰਮ ਗਰਮ ਬ੍ਰੈਡ ਹੈ, ਆਜੋ ਛਕ ਲਓ। ਆਜੋ ਭਾਈ, ਗਰਮ ਗਰਮ ਚਾਹ ਹੈ, ਗਰਮ ਗਰਮ ਬ੍ਰੈਡ ਹੈ, ਆਜੋ ਛਕ ਲਓ ਭਾਈ, ਗਰਮ ਗਰਮ ਚਾਹ ਹੈ, ਗਰਮ ਗਰਮ ਬ੍ਰੈਡ ਹੈ।
ਤੁਹਾਡੀ ਸਰਦਾਰ ਸਾਹਿਬ ਨਾਲ ਗੱਲ ਵੀ ਕਰਵਾਵਾਂਗੇ।
ਇਹ ਸੰਗਤਾਂ ਦੀ ਵਾਲੀਬਾਲ ਦੀ ਟੀਮ ਹੈ ਜਿਹੜੀ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਾਇਆ ਗਿਆ। ਸੋ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਨਗਰ ਦੀਆਂ ਦੇ ਨਾਲ ਲਾਇਆ ਗਿਆ। ਛੇ ਸਰਪੰਚ ਉਹ ਵੀ ਇੱਥੇ ਹਾਜ਼ਰੀ ਭਰ ਕੇ ਗਏ ਆ ਢਿੱਲਵਾਂ ਦੇ
ਨਾਂ ਬੋਲ ਦਿਓ ਆਪਣੇ ਬੰਦਿਆਂ ਸਾਰਿਆਂ ਦਾ।
ਸਾਰੇ। ਅੱਜ ਵੀ ਆਪਣੇ ਇੱਥੇ ਸੇਵਾਦਾਰ ਸਾਰੇ ਬੈਠੇ ਆ। ਆ ਵਿੱਕੀ ਪ੍ਰਧਾਨ ਸਾਡਾ ਕੂਕਿਆਂ ਦਾ, ਉਹ ਪਹਿਲਵਾਨ, ਉਹ ਵੀ ਇੱਥੇ ਪਹੁੰਚਿਆ ਵਾ, ਉਹ ਵੀ ਭਾਈ ਸੇਵਾ ਕਰਦੇ ਆ। ਸਾਡਾ ਕਾਲਾ ਸਿੰਘ ਫੌਜੀ ਉਹ ਵੀ ਪਹੁੰਚਿਆ ਵਾ ਭਾਈ, ਤੇ ਸਾਰੇ ਸੇਵਾਦਾਰ ਪਹੁੰਚੇ ਆ। ਜਿਨ੍ਹਾਂ ਬੱਚਿਆਂ ਦੇ ਮੈਂ ਨਾਂ ਨਹੀਂ ਜਾਣਦਾ, ਨੌ ਵਜੇ ਤਾਈਂ ਵਾਲੀਬਾਲ ਖੇਡਦੇ ਆ। ਇਹ ਨਸ਼ਿਆਂ ਤੋਂ ਬਚੇ ਆ, ਇਹ ਬਹੁਤ ਵਧੀਆ ਇਹਨਾਂ ਦੀ ਖੇਡ ਹੈ। ਨਾਲੇ ਮਾਤਾ ਪਿਤਾ ਦੀਆਂ ਆਂਦਰਾਂ ਸੁਖੀ ਆ, ਨੌ ਵਜੇ ਜਾਂਦੇ ਆ ਜਦੋਂ ਘਰੇ। ਜਿਹੜੇ ਨਸ਼ੇ ਨਾਲ ਡੱਕੇ ਜਾਂਦੇ ਆ, ਮਾਈਆਂ ਬੀਬੀਆਂ ਭੈਣਾਂ ਛੱਤੀ ਪਦਾਰਥ ਬਣਾ ਕੇ ਰੱਖਦੀਆਂ, ਖਾਂਦੇ ਨਹੀਂ।
ਤੁਹਾਨੂੰ
ਸੋ ਇਹ ਸਭ ਕੁਝ ਖਾਂਦੇ ਆ ਭਾਈ, ਇਹਨਾਂ ਨੇ ਤਾਂ ਹੀ ਦੁੱਧ ਦਾ ਤੇ ਬ੍ਰੈਡਾਂ ਦਾ ਲੰਗਰ ਲਾਇਆ।
ਪਰਲੇ ਪਾਸੇ ਵੀ ਨੌਜਵਾਨ ਵੱਲੋਂ ਚਾਹ ਦਾ ਲੰਗਰ ਚੱਲ ਰਿਹਾ ਹੈ।
ਇਹਨਾਂ ਨੇ ਆਪਦੇ ਕੋਲੋਂ ਪੈਸੇ ਪਾਏ, ਕੁਝ ਸੰਗਤ ਦੇ ਸਹਿਯੋਗ ਨਾਲ ਹੈ।
ਤੁਹਾਨੂੰ ਪਰਲੇ ਪਾਸੇ ਵੀ ਜਾ ਕੇ ਗੱਲ ਕਰਵਾਉਂਦੇ ਆ।
ਆਜੋ, ਗਰਮ ਗਰਮ ਚਾਹ ਹੈ, ਗਰਮ ਗਰਮ ਬ੍ਰੈਡ ਹੈ।
ਰਾਹਗੀਰਾਂ ਵੱਲੋਂ ਗੱਡੀਆਂ ਖੜਾ ਕੇ ਲੰਗਰ ਦੇ ਵਿੱਚ ਚਾਹ, ਬ੍ਰੈਡ ਪਕੌੜੇ ਛਕ ਰਹੇ ਨੇ।
ਉਹ ਸੜਕ ਤੇ ਭਾਈ ਬੱਚੇ ਨਾ ਆਉਣ, ਉਹਨਾਂ ਦੇ ਘਰੋਂ ਵੀ ਆਈ ਜਾਂਦੇ ਆ ਫੋਨ, ਸੜਕ ਤੋਂ ਬਚ ਕੇ ਰਹੋ।
ਤੁਹਾਡੀ ਅਸੀਂ ਆ ਗੱਡੀ ਆ ਕੇ ਖੜ ਚੁੱਕੀ ਹੈ,
ਉਹ ਸੇਵਾ ਦੇ ਲੋੜ ਵਿੱਚ ਕਈ ਵਾਰੀ ਸੜਕ ਤੇ ਵਗ ਜਾਂਦੇ ਆ। ਗੱਡੀਆਂ ਨੂੰ ਥੱਲੇ ਲਵਾ ਲਿਆ ਕਰੋ, ਮੋਟਰਸਾਈਕਲ ਪਾਸੇ ਕਰ ਦਿਆ ਕਰੋ, ਧਿਆਨ ਰੱਖੋ ਸੜਕ ਦਾ।
ਕਿਉਂਕਿ ਹਰ
ਰਾਤ ਦੇ ਦੋ ਵਜੇ ਦੇ ਸੇਵਾਦਾਰ ਸੇਵਾ ਦੇ ਵਿੱਚ ਲੱਗੇ ਹੋਏ ਆ।
ਹਰ ਵਿਅਕਤੀ ਪਿਆਰ ਦਾ ਭੁੱਖਾ ਹੈ। ਇਹ ਇੰਨਾ ਪਿਆਰ ਸਤਿਕਾਰ ਨਾਲ ਰਾਹਗੀਰਾਂ ਨੂੰ ਰੋਕਦੇ ਨੇ
ਆਜੋ ਛਕ ਲਓ, ਗਰਮ ਗਰਮ ਬ੍ਰੈਡ ਆ, ਗਰਮ ਗਰਮ ਚਾਹ ਹੈ।
ਤੇ ਲੰਗਰ ਛਕਾਉਂਦੇ ਨੇ।
ਠੰਡ ਦਾ ਮੌਕਾ ਭਾਈ, ਗਰਮ ਹੋ ਕੇ ਜਾਓ ਘਰ ਨੂੰ।
ਅਸੀਂ ਦੂਜੇ ਪਾਸੇ ਵੀ ਇਹਨਾਂ ਦੀ ਇੱਕ ਟੀਮ ਖੜੀ ਹੈ।
ਇਹਨਾਂ ਜਾਕਟਾਂ ਦੇ ਬਟਨ ਖੋਲ ਦਿਓ। ਆਜੋ, ਗਰਮ ਗਰਮ ਚਾਹ ਹੈ, ਗਰਮ ਗਰਮ ਬ੍ਰੈਡ ਹੈ।
ਦੋਨੇ ਪਾਸੇ ਲਸ਼ਕਰੀ ਪੱਤੀ ਪਿੰਡ ਢਿੱਲਵਾਂ ਨਗਰ ਦੇ ਸਹਿਯੋਗ ਨਾਲ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਚਕਾ ਚਾਹ ਬ੍ਰੈਡ ਪਕੌੜਿਆਂ ਦਾ ਲੰਗਰ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ ਤੇ ਲਾਇਆ ਗਿਆ। ਬਹੁਤ ਵਧੀਆ ਸੇਵਾ ਕਰ ਰਹੇ ਨੇ ਸੇਵਾਦਾਰ। ਪਿੰਡ ਢਿੱਲਵਾਂ ਲਸ਼ਕਰੀ ਪੱਤੀ ਵੱਲੋਂ ਨਗਰ ਦੇ ਸਹਿਯੋਗ ਨਾਲ ਹੱਥਾਂ ਵਿੱਚ ਕੇਸਰੀ ਝੰਡੇ ਫੜੇ ਹੋਏ ਨੇ। ਸੰਗਤਾਂ ਨੂੰ ਪੂਰੇ ਪਿਆਰ ਸਤਿਕਾਰ ਨਾਲ ਰੋਕ ਕੇ ਆ ਤੁਸੀਂ ਦੇਖ ਰਹੇ ਹੋ ਲੰਮੇ ਰੂਟਾਂ ਤੇ ਜਾਣ ਵਾਲੀਆਂ ਗੱਡੀਆਂ ਗੱਡੀਆਂ ਨੂੰ ਰੋਕ ਕੇ ਲੰਗਰ ਛਕਾਇਆ ਜਾ ਰਿਹਾ ਹੈ। ਬੜੀ ਹੀ
ਆਜੋ ਭਾਈ ਆਜੋ, ਆਜੋ, ਗਰਮ ਗਰਮ ਚਾਹ ਹੈ, ਗਰਮ ਗਰਮ ਬ੍ਰੈਡ ਹੈ।
ਤਨਦੇਹੀ ਨਾਲ, ਪਿਆਰ ਨਾਲ ਲੰਗਰ ਛਕਾਇਆ ਜਾ ਰਿਹਾ ਹੈ ਪ੍ਰਬੰਧਕਾਂ ਵੱਲੋਂ।
ਆਜੋ ਕਰ ਲਓ ਸੇਵਾ। ਜਿਨ੍ਹਾਂ ਨੇ ਸੇਵਾ ਕੀਤੀ ਆ ਉਹ ਸਦਾ ਲਈ ਜਿਉਂਦੇ ਆ। ਉਹ ਚਾਹ ਵਾਲਾ ਇੱਧਰ ਆ ਜਾ, ਤੂੰ ਨਹੀਂ ਰਹਿ ਜਾ।
ਐਨ ਐਚ ਸੱਤ ਤੋਂ ਲੰਘਣ ਵਾਲੀਆਂ ਦੋਨੇ ਪਾਸੇ ਉਹ ਟਰੈਕਟਰ ਚੱਲੇ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ।
ਉਹ ਗਰਮ ਚਾਹ ਰੋਕ ਲਓ ਭਾਈ, ਟਰਾਲੀ ਲਾ ਲਓ ਸਾਈਡ ਤੇ, ਸਾਈਡ ਤੇ ਲਾ।